ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦਾ ਵਾਂ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਸਾਧ ਸੰਗਤ ਜੀ, ਆਪਾਂ ਗੱਲ ਕਰਦੇ ਸੀਗੇ ਜੀ ਸਰਦਾਰ ਬਲਵਿੰਦਰ ਸਿੰਘ ਜੀ ਪੱਖੋਕੇ ਬਾਰੇ। ਭਾਈ ਪੱਖੋਕੇ ਸਾਹਿਬ ਜਦੋਂ ਦੀ ਮੰਨ ਲਓ ਵੀ ਇਹ ਸੇਵਾ ਕਰਨ ਲੱਗੇ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ, ਮੈਂ ਦੋ ਹਜ਼ਾਰ ਪੰਦਰਾਂ 'ਚ ਹੀ ਨੈੱਟ ਵਾਲਾ ਫੋਨ ਲਿਆ ਸੀਗਾ। ਮੈਂ ਦੋ ਹਜ਼ਾਰ ਪੰਦਰਾਂ ਤੋਂ ਇਹਨਾਂ ਨੂੰ ਸੁਣਦਾ ਹੁੰਦਾ ਸੀ, ਹਰ ਵੀਡੀਓ ਮੈਂ ਦੇਖਦਾ ਹੁੰਦਾ ਵਾਂ। ਮੈਨੂੰ ਦਸ ਸਾਲ ਹੋ ਗਏ ਜੀ ਉਹਨਾਂ ਨੂੰ ਸੁਣਦੇ ਹੋਏ ਨੂੰ। ਅੱਜ ਤੱਕ ਦਸ ਸਾਲ ਦੇ ਵਿੱਚ ਉਹਨਾਂ ਨੇ ਬਹੁਤ ਹੀ ਕੌਮ ਦੀ ਸੇਵਾ ਕੀਤੀ ਹੈ, ਜਿੰਨੀ ਕਹਿ ਦਿਓ। ਅਨੇਕਾਂ ਲੋਕਾਂ ਦੇ ਘਰ ਬਣਾ ਕੇ ਦਿੱਤੇ ਨੇ, ਅਨੇਕਾਂ ਹੀ ਧੀਆਂ ਦੇ ਹੱਥੀਂ ਵਿਆਹ ਕੀਤੇ ਨੇ, ਅਨੇਕਾਂ ਹੀ ਲੋਕਾਂ ਦਾ ਇਲਾਜ ਕਰਾਇਆ, ਅਨੇਕਾਂ ਹੀ ਬੱਚਿਆਂ ਨੂੰ ਪੜ੍ਹਾਇਆ। ਠੀਕ ਹੈ ਜੀ। ਇੰਨੀ ਕੁ ਮੰਨ ਲਓ ਵੀ ਉਹਨਾਂ ਨੇ ਜਿਹੜੇ ਬੰਦਿਆਂ ਦੇ ਘਰਾਂ ਦੇ ਵਿੱਚ ਘਾਹ ਉੱਗਿਆ ਹੋਇਆ ਸੀ ਨਾ ਚੁੱਲ੍ਹਿਆਂ ਦੇ ਵਿੱਚ, ਉਹਨਾਂ ਦੀ ਇੰਨੀ ਕੁ ਮਦਦ ਕੀਤੀ ਹੈ ਸਰਦਾਰ ਬਲਵਿੰਦਰ ਸਿੰਘ ਜੀ ਨੇ, ਉਹ ਘਰ ਦੁਬਾਰਾ ਹੱਸਦੇ ਵਸਦੇ ਹੱਸਦੇ ਵਸਦੇ ਦੁਬਾਰਾ ਆਪਣੇ ਲੋਕ ਘਰਾਂ ਦੇ ਵਿੱਚ ਰਹਿੰਦੇ ਨੇ। ਜਦੋਂ ਦਾ ਸਰਦਾਰ ਬਲਵਿੰਦਰ ਸਿੰਘ ਜੀ ਪੱਖੋਕੇ ਸੇਵਾ ਕਰਨੀ ਇਹਨਾਂ ਨੇ ਆਰੰਭ ਕੀਤੀ ਹੈ। ਜਦੋਂ ਸ਼ੁਰੂ ਦੇ ਵਿੱਚ ਦੋ ਹਜ਼ਾਰ ਪੰਦਰਾਂ 'ਚ ਨਾ ਸੇਵਾ ਸ਼ੁਰੂ ਕੀਤੀ ਹੈ, ਉਸ ਟਾਈਮ ਤੱਕ ਮੇਰਾ ਨਹੀਂ ਖਿਆਲ ਵੀ ਉਦੋਂ ਪਹਿਲਾਂ ਸ਼ਾਇਦ ਕੋਈ ਇੱਦਾਂ ਦੀ ਸੇਵਾ ਕਰਦਾ ਹੋਵੇ। ਬਹੁਤ ਹੀ ਤਨਦੇਹੀ ਦੇ ਨਾਲ ਦਿਨ ਰਾਤ ਇੱਕ ਕਰਕੇ ਸਾਰੇ ਪੰਜਾਬ ਦੇ ਵਿੱਚ ਕੋਈ ਹੋਈ ਮੇਰੇ ਖਿਆਲ 'ਚ ਜਿੱਥੇ ਵੀ ਉਹਨਾਂ ਨੂੰ ਪਤਾ ਲੱਗਦਾ ਵੀ ਕੋਈ ਸ਼ਹੀਦ ਪਰਿਵਾਰ ਹੈ, ਚਾਹੇ ਉਹ ਮਾਲਵੇ 'ਚ ਹੋਵੇ, ਚਾਹੇ ਦੁਆਬੇ 'ਚ ਹੋਵੇ, ਚਾਹੇ ਮਾਝੇ 'ਚ ਹੋਵੇ, ਦੂਰ ਦੂਰ ਤੱਕ ਜਾ ਕੇ ਹਰੇਕ ਪਰਿਵਾਰ ਦੀ ਉਹਨਾਂ ਨੇ ਸਾਰ ਲਈ ਹੈ। ਫਿਰ ਚਾਹੇ ਕੋਈ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਕੋਈ ਵੀ ਹੋਵੇ, ਹਰੇਕ ਦੀ ਮਦਦ ਕਰਨ ਵਾਲੇ ਨੇ ਜੀ ਸਰਦਾਰ ਬਲਵਿੰਦਰ ਸਿੰਘ ਜੀ ਪੱਖੋਕੇ। ਬਹੁਤ ਹੀ ਉਹਨਾਂ ਨੇ, ਤੁਸੀਂ ਲਾ ਲਓ ਵੀ ਜਿਨ ਜਿਹੜੇ ਉਸ ਟਾਈਮ 'ਤੇ ਬੱਚੇ ਲਾਪਤਾ ਹੋਏ ਸੀਗੇ ਚੁਰਾਸੀ ਦੇ ਦੌਰ ਦੇ ਵਿੱਚ, ਠੀਕ ਹੈ ਜੀ, ਉਹਨਾਂ ਦੇ ਬਜ਼ੁਰਗ ਮਾਵਾਂ ਨੂੰ ਅੱਜ ਤੱਕ ਕਈਆਂ ਨੂੰ ਹਾਲੇ ਤੱਕ ਨਹੀਂ ਪਤਾ ਵੀ ਮੇਰਾ ਪੁੱਤ ਹੈਗਾ ਕਿ ਨਹੀਂ ਹੈਗਾ। ਠੀਕ ਹੈ ਜੀ। ਕਈਆਂ ਦੀਆਂ ਅੱਖਾਂ ਦੀ ਜੋਤ ਚਲੇ ਗਈ ਆਪਣੇ ਪੁੱਤਰਾਂ ਦੇ ਵਿਯੋਗ ਦੇ ਵਿੱਚ ਉਡੀਕਦਿਆਂ ਦੀ। ਉਹਨਾਂ ਦਾ ਸਹਾਰਾ ਬਣਿਆ ਤਾਂ ਸਰਦਾਰ ਬਲਵਿੰਦਰ ਸਿੰਘ ਬਣਿਆ ਜੀ ਪੱਖੋਕੇ। ਅਤੇ ਕੁਛ ਲੋਕ ਸ਼ਹੀਦਾਂ ਦੇ ਨਾਂ 'ਤੇ ਪੈਸਾ ਇਕੱਠਾ ਕਰਦੇ ਨੇ, ਠੀਕ ਹੈ ਜੀ, ਬਾਹਰਲੇ ਮੁਲਕਾਂ ਦੇ ਵਿੱਚ ਰਹਿ ਕੇ ਸ਼ਹੀਦਾਂ ਦੇ ਨਾਂ 'ਤੇ ਪੈਸਾ ਇਕੱਠਾ ਕਰਨਾ, ਬੰਦੀ ਸਿੰਘਾਂ ਦੇ ਨਾਂ 'ਤੇ, ਕਿਸਾਨਾਂ ਦੇ ਨਾਂ 'ਤੇ, ਜਾਂ ਹੋਰ ਵੀ ਜਿੰਨੇ ਮੰਨ ਲਓ ਗਰੀਬ ਲੋਕ ਨੇ, ਠੀਕ ਹੈ ਜੀ, ਲੋੜਵੰਦ ਨੇ, ਉਹਨਾਂ ਦੇ ਨਾਂ 'ਤੇ ਪਰ ਮੈਂ ਇੱਕੋ ਇੱਕ ਆਪਣੀ ਜ਼ਿੰਦਗੀ ਦੇ ਵਿੱਚ, ਮੇਰੀ ਵੀ ਚਾਲੀ ਸਾਲ ਦੀ ਉਮਰ ਹੋ ਗਈ ਜੀ, ਆਪਣੀ ਜ਼ਿੰਦਗੀ ਦੇ ਵਿੱਚ ਸਮਾਜ ਸੇਵੀ, ਠੀਕ ਹੈ ਜੀ, ਬੰਦਾ ਦੇਖਿਆ ਤਾਂ ਸਰਦਾਰ ਬਲਵਿੰਦਰ ਸਿੰਘ। ਚਲੋ ਹੋਰ ਵੀ ਹੋਣਗੇ ਜਿਹੜੇ ਹੋਣਗੇ, ਠੀਕ ਹੈ ਜੀ, ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀ ਇਮਾਨਦਾਰੀ ਨਾਲ ਇਹਨਾਂ ਨੂੰ ਕੰਮ ਕਰਦੇ ਦੇਖਿਆ ਹੈ ਸਰਦਾਰ ਬਲਵਿੰਦਰ ਸਿੰਘ ਜੀ ਨੂੰ, ਸ਼ਾਇਦ ਮੈਂ ਹੋਰ ਕੋਈ ਬੰਦਾ ਨਹੀਂ ਦੇਖਿਆ, ਕਿਉਂਕਿ ਮੈਂ ਪੂਰੇ ਇੰਡੀਆ ਦੇ ਵਿੱਚ ਘੁੰਮਦਾ ਜੀ, ਮੈਂ ਟਰੱਕ ਡਰਾਈਵਰ ਹਾਂ। ਕਦੇ ਵੀ ਉਹਨਾਂ ਨੇ ਕਿਸੇ ਨੇ ਫੋਨ ਲਾ ਲਿਆ, ਹਰੇਕ ਦੀ ਹੈਲਪ ਕੀਤੀ, ਕਦੇ ਕਿਸੇ ਨੂੰ ਮਨ੍ਹਾ ਨਹੀਂ ਕੀਤਾ। ਭਗਤ ਸੂਰਮਾ, ਭਗਤ ਸੂਰਮਾ ਦਾਨ ਕਰਨ ਵਾਲਾ, ਇਹ ਤਿੰਨ ਗੁਣ ਹੁੰਦੇ ਨੇ ਕਿਸੇ ਕਿਸੇ ਬੰਦੇ ਦੇ ਵਿੱਚ, ਹਰੇਕ 'ਚ ਨਹੀਂ ਹੁੰਦੇ, ਕਿਉਂਕਿ ਹਰੇਕ ਭਗਤ ਵੀ ਨਹੀਂ ਬਣ ਸਕਦਾ, ਸੂਰਮਾ ਵੀ ਨਹੀਂ ਬਣ ਸਕਦਾ, ਦਾਨੀ ਵੀ ਨਹੀਂ ਬਣ ਸਕਦਾ। ਉਹ ਤਿੰਨੇ ਹੀ ਗੁਣ ਸਰਦਾਰ ਬਲਵਿੰਦਰ ਸਿੰਘ ਦੇ ਵਿੱਚ ਨੇ। ਪਹਿਲਾਂ ਤਾਂ ਉਹਨਾਂ ਦੇ ਮਾਤਾ ਪਿਤਾ ਦੇ ਚਰਨਾਂ 'ਤੇ ਮੇਰਾ ਨਮਸਕਾਰ ਹੈ ਜੀ। ਐਡੀ ਸਹਿਣਸ਼ੀਲਤਾ, ਐਡਾ ਜਜ਼ਬਾ, ਠੀਕ ਹੈ ਜੀ, ਸੱਚ ਬੋਲਣ ਦਾ ਜਜ਼ਬਾ ਇੰਨਾ ਤਕੜਾ ਹੈ, ਹਰੇਕ ਬੰਦਾ ਸੱਚ ਨਹੀਂ ਜੀ ਬੋਲ ਸਕਦਾ। ਜਦੋਂ ਉਹਨਾਂ ਨੂੰ ਸੁਣਦੇ ਆ ਨਾ ਜੀ, ਮੈਂ ਕਹਿੰਦਾ ਜੀ ਕਈ ਵਾਰੀ ਇੰਨਾ ਮੰਨ ਲਓ ਵੀ ਇੰਨੀਆਂ ਕਹਾਣੀਆਂ ਇਹੋ ਜਿਹੀਆਂ ਆਉਂਦੀਆਂ ਨੇ ਵੀ ਆਪਣੇ ਆਪ ਨੂੰ ਬੰਦਾ ਰੋਕ ਹੀ ਨਹੀਂ ਸਕਦਾ ਜੀ, ਮੱਲੋ ਮੱਲੀ ਰੋਣ ਆਉਂਦਾ ਜੀ ਵੀਡੀਓ ਦੇਖ ਕੇ। ਲੋਕਾਂ ਦਾ ਦੁੱਖ ਇੰਨਾ ਵੱਡਾ, ਲੋਕਾਂ ਦਾ ਦੁੱਖ ਸੀਗਾ, ਕਿਸੇ ਨੇ ਵੀਹ ਸਾਲ, ਪੱਚੀ ਸਾਲ, ਤੀਹ ਤੀਹ ਸਾਲ ਹੋ ਗਏ ਜਦੋਂ ਮੰਨ ਲਓ ਵੀ ਕਿਸੇ ਨੇ ਸਾਰ ਨਹੀਂ ਲਈ ਉਹਨਾਂ ਪਰਿਵਾਰਾਂ ਦੀ, ਲੀਡਰਾਂ ਨੇ ਉਹਨਾਂ ਦੀ ਸਾਰ ਲਈ ਬਲਵਿੰਦਰ ਸਿੰਘ ਜੀ ਨੇ। ਅਤੇ ਜਿਹੜੇ ਲੋਕ ਸ਼ਹੀਦਾਂ ਦੇ ਨਾਂ 'ਤੇ ਪੈਸਾ ਇਕੱਠਾ ਕਰਦੇ ਨੇ, ਉਹਨਾਂ ਨੇ ਵੱਡੇ ਵੱਡੇ ਮਹਿਲ ਬਣਾ ਲਏ, ਵੱਡੀਆਂ ਵੱਡੀਆਂ ਮਹਿੰਗੀਆਂ ਕਾਰਾਂ ਖਰੀਦ ਲਈਆਂ, ਹੋਰ ਪਤਾ ਨਹੀਂ ਕਿੰਨਾ ਕੁ ਲੱਖਾਂ ਡਾਲਰ ਇਕੱਠੇ ਕਰ ਲਏ। ਸਰਦਾਰ ਬਲਵਿੰਦਰ ਸਿੰਘ ਜੀ ਕੋਲੇ ਜਿਹੜੀ ਮੰਨ ਲਓ ਉਹਨਾਂ ਦੀ ਜੱਦੀ ਜ਼ਮੀਨ ਹੈ ਜਾਂ ਜੱਦੀ ਜੋ ਵੀ ਉਹਨਾਂ ਦੀ ਜਾਇਦਾਦ ਹੈ, ਉਹੀ ਹੈ ਜਿਹੜੇ ਪਿਓ ਦਾਦੇ ਤੋਂ ਚੱਲਦੀ ਆਉਂਦੀ ਹੈ। ਜੇ ਉਹ ਬੰਦਾ ਚਾਹੁੰਦਾ ਤਾਂ ਬਹੁਤ ਕੁਛ ਬਣਾ ਸਕਦਾ ਸੀ, ਪਰ ਉਹ ਬੰਦਾ ਬਹੁਤ ਹੀ ਇਮਾਨਦਾਰ ਹੈ ਜੀ, ਜਿੰਨਾ ਕਹਿ ਦਿਓ ਬਹੁਤ ਇਮਾਨਦਾਰ, ਬਹੁਤ ਸੱਚਾ ਇਨਸਾਨ ਹੈ ਜੀ। ਜਿਹੜੇ ਲੋਕ ਉਹਦੇ ਉੱਤੇ ਚਿੱਕੜ ਉਛਾਲਦੇ ਨੇ ਸਰਦਾਰ ਬਲਵਿੰਦਰ ਸਿੰਘ 'ਤੇ, ਉਹਨਾਂ ਨੂੰ ਕਦੇ ਵੀ ਰੱਬ ਵੀ ਨਹੀਂ ਮਾਫ ਕਰੇਗਾ। ਇਹ ਇਤਿਹਾਸ ਲਿਖਿਆ ਜਾਣਾ ਜੀ ਇੱਕ ਦਿਨ। ਜਦ ਇਤਿਹਾਸ ਲਿਖਿਆ ਜਾਏਗਾ ਨਾ, ਜਿਹੜੇ ਲੋਕ ਆ ਚਿੱਕੜ ਉਛਾ ਉਛਾਲਦੇ ਨੇ ਬਲਵਿੰਦਰ ਸਿੰਘ 'ਤੇ, ਉਹਨਾਂ ਦਾ ਨਾਮ ਕਾਲੇ ਅੱਖਰਾਂ ਨਾਲ ਲਿਖਿਆ ਜਾਏਗਾ। ਸਰਦਾਰ ਬਲਵਿੰਦਰ ਸਿੰਘ ਦਾ ਨਾਮ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਏਗਾ। ਇਹ ਗੱਲ ਮੇਰੀ ਅੱਜ ਤੁਸੀਂ ਨੋਟ ਕਰ ਲਿਓ। ਆਪਾਂ ਨੂੰ ਸਾਰੇ ਵੀਰਾਂ ਭਰਾਵਾਂ ਨੂੰ ਵੱਧ ਤੋਂ ਵੱਧ ਜਿੰਨੇ ਜੋਗੇ ਵੀ ਆਪਾਂ ਹੈਗੇ ਆ, ਸਰਦਾਰ ਬਲਵਿੰਦਰ ਸਿੰਘ ਦਾ ਸਾਥ ਦੇਣਾ ਚਾਹੀਦਾ।
ਜੇ ਸਾਡੇ ਜਿੰਨੇ ਵੀ ਮੰਨ ਲਓ ਵੀ ਸੰਗਤ ਹੈ ਜਿਹੜੀ ਚਾਹੁੰਦੀ ਹੈ ਵੀ ਹਾਂ ਵੀ ਅਸੀਂ ਬਾਦਲਾਂ ਤੋਂ ਖਹਿੜਾ ਛਡਾਉਣਾ, ਜਿਹੜੇ ਸਾ ਕਹਿੰਦੇ ਤਾਂ ਸਾਰੇ ਨੇ ਵੀ ਬਾਦਲ ਲੁੱਟ ਕੇ ਖਾ ਗਏ ਜੀ, ਸ਼੍ਰੋਮਣੀ ਕਮੇਟੀ 'ਤੇ ਕਬਜ਼ਾ ਕਰ ਲਿਆ ਜੀ, ਠੀਕ ਹੈ ਜੀ, ਸਾਡੇ ਤਖਤਾਂ 'ਤੇ ਕਬਜ਼ਾ ਕਰ ਲਿਆ ਜੀ, ਪੰਜਾਬ ਦੀ ਸਿਆਸਤ 'ਤੇ ਕਬਜ਼ਾ ਕਰ ਲਿਆ ਜੀ। ਮੈਂ ਇੱਕ ਸੰਗਤ ਦੇ ਚਰਨਾਂ ਦੇ ਵਿੱਚ ਹੱਥ ਜੋ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਕਿਤੇ ਸਾਡੇ ਸਾਰੇ ਆਗੂ ਇਕੱਠੇ ਹੋ ਜਾਣ, ਆਗੂ ਇਕੱਠੇ ਹੋ ਕੇ ਮਹਾਰਾਜ ਕਿਰਪਾ ਕਰੇ, ਸਾਰਿਆਂ ਨੂੰ ਸੁਮੱਤ ਬਖਸ਼ੇ ਸੱਚੇ ਪਾਤਸ਼ਾਹ ਜੀ, ਸਾਰੇ ਆਗੂ ਇਕੱਠੇ ਹੋ ਕੇ ਕਿਤੇ ਪੰਜ ਸਾਲ ਵਾਸਤੇ ਸਰਦਾਰ ਬਲਵਿੰਦਰ ਸਿੰਘ ਜੀ ਪੱਖੋਕੇ ਨੂੰ ਐਸ ਜੀ ਪੀ ਸੀ ਦਾ ਪ੍ਰਧਾਨ ਬਣਾ ਦੇਣਾ, ਮੈਂ ਕਹਿੰਦਾ ਜੀ ਸਿੱਖ ਕੌਮ ਦੇ ਵਿੱਚ ਸਿੱਖ ਕੌਮ ਦੇ ਸਭ ਤੋਂ ਵੱਧ ਆਈ ਪੀ ਐਸ ਬੱਚੇ ਬਣਨਗੇ ਜੇ ਸਰਦਾਰ ਬਲਵਿੰਦਰ ਸਿੰਘ ਸ਼੍ਰੋਮਣੀ ਕਮੇਟੀ ਦੇ ਕਿਤੇ ਪ੍ਰਧਾਨ ਹੋਣ। ਕੋਈ ਵੀ ਇਨਸਾਨ ਦਾ ਬੱਚਾ ਵਿੱਦਿਆ ਤੋਂ ਬਗੈਰ ਨਹੀਂ ਰਹਿ ਸਕਦਾ ਜੇ ਕਿਤੇ ਐਡਾ ਵੱਡਾ ਬਜਟ ਹੈ ਸ਼੍ਰੋਮਣੀ ਕਮੇਟੀ ਦਾ, ਪਰ ਉਹ ਸਿਆਸੀ ਲੋਕ ਆਪਣੇ ਹਿੱਤਾਂ ਵਾਸਤੇ ਵਰਤੀ ਜਾਂਦੇ ਨੇ। ਤਾਂ ਇਸ ਕਰਕੇ ਮੈਂ ਤਾਂ ਕਹਿੰਦਾ ਜੀ ਸੱਚੇ ਬੰਦੇ ਦਾ ਹਮੇਸ਼ਾ ਸਾਥ ਦਿੱਤਾ ਜਾਵੇ, ਵੱਧ ਤੋਂ ਵੱਧ ਉਹਨਾਂ ਨੂੰ ਸਪੋਰਟ ਕੀਤੀ ਜਾਵੇ। ਢਾਈ ਤਿੰਨ ਲੱਖ ਢਾਈ ਤਿੰਨ ਕਰੋੜ ਆਬਾਦੀ ਆਪਣੀ ਸਿੱਖਾਂ ਦੀ, ਅਤੇ ਮੇਰੇ ਖਿਆਲ 'ਚ ਉਹਨਾਂ ਦੇ ਫੋਲੋਵਰ ਵੀਹ ਪੱਚੀ ਹਜ਼ਾਰ ਫੋਲੋਵਰ ਹੋਣਗੇ ਮਸਾਂ, ਘੱਟੋ ਘੱਟ ਉਹਨਾਂ ਦੇ ਫੋਲੋਵਰ ਹੋਣੇ ਚਾਹੀਦੇ। ਮੈਂ ਤਾਂ ਦੇਖਿਆ ਅੱਜ ਉਹਨਾਂ ਦੇ ਫੋਲੋਵਰ ਹੀ ਥੋੜ੍ਹੇ ਨੇ, ਘੱਟੋ ਘੱਟ ਉਹਨਾਂ ਦੇ ਪੰਜਾਹ ਲੱਖ ਫੋਲੋਵਰ ਹੋਵੇ। ਜੇ ਢਾਈ ਕਰੋੜ ਦੀ ਆਬਾਦੀ ਆਪਣੀ, ਤਾਂ ਪੰਜਾਹ ਲੱਖ ਫੋਲੋਵਰ ਹੋਣਾ ਚਾਹੀਦਾ ਸਰਦਾਰ ਬਲਵਿੰਦਰ ਸਿੰਘ ਦਾ। ਯਾਰ ਇੰਨਾ ਸੱਚ ਬੋਲਦਾ, ਇੰਨੀ ਇਮਾਨਦਾਰੀ ਨਾਲ ਕੰਮ ਕਰਦਾ, ਹਰੇਕ ਦੀ ਸਹਾਇਤਾ ਕਰਦਾ, ਪਰ ਲੋਕ ਉਹਦੀਆਂ ਲੱਤਾਂ ਖਿੱਚੀ ਜਾਂਦੇ ਨੇ। ਪਰ ਜਿਹੜੇ ਲੱਤਾਂ ਖਿੱਚਦੇ ਨੇ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ, ਇਨਸਾਫ ਪਰਮਾਤਮਾ ਦੇ ਘਰੇ ਦੇਰ ਹੈ, ਅੰਧੇਰ ਨਹੀਂ। ਸੱਚੇ ਪਾਤਸ਼ਾਹ ਜਦੋਂ ਕਹਿੰਦੇ ਨੇ ਮਹਾਰਾਜ ਦਾ, ਕਹਿੰਦੇ ਉਹਦੇ ਘਰੇ ਦੇਰ ਹੈ, ਹੰਧੇਰ ਨਹੀਂ ਹੈਗੀ। ਉਹਦੀ ਲਾਠੀ ਜਦੋਂ ਵੱਜਦੀ ਨਾ, ਆਵਾਜ਼ ਨਹੀਂ ਕਰਦੀ ਹੈਗੀ। ਇਸ ਕਰਕੇ ਜਿਹੜੇ ਬੰਦੇ ਉਹਨਾਂ ਦੇ ਉੱਤੇ ਚਿੱਕੜ ਉਛਾਲਦੇ ਨੇ, ਉਹਨਾਂ ਨੂੰ ਆਪਣੇ ਆਪ ਹੀ ਸ਼ਰਮ ਕਰਨੀ ਚਾਹੀਦੀ ਹੈ। ਵੱਧ ਤੋਂ ਵੱਧ ਭਾਈ ਸਾਹਿਬ ਦਾ ਸਾਥ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।